ਤੇ ਉਹ ਗਾਲਾਂ ਕੱਢ ਰਿਹਾ ਸੀ ਤੇ ਉਧਰੋਂ ਉਹ ਆ ਰਿਹਾ ਸੀ, ਉਹ ਤੇ ਚਲਾ ਗਿਆ ਜਿਨ੍ਹਾਂ ਨੇ ਗਾਲਾਂ ਜਿਹਨੇ ਗਾਲਾਂ ਕੱਢੀਆਂ ਤੇ ਪਕੜਿਆ ਆਇਆ ਗਿਆ ਤੇ ਉਹਨਾਂ ਨੇ ਫੜ ਕੇ ਬਹੁਤ ਮਾਰਿਆ। ਤੇ ਜਦੋਂ ਮੈਂ ਘਰ ਪਹੁੰਚੀ ਤੇ ਵਾਕਈ ਉਹਨਾਂ ਨੇ ਕੁਝ ਕਰ ਲਿਆ ਸੀ। ਇਹ ਨਹੀਂ ਮੈਨੂੰ ਪਤਾ ਵੀ ਖਾਧਾ ਇਹਨਾਂ ਨੇ ਜ਼ਰੂਰ ਹੈ, ਉਸੇ ਵੇਲੇ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ।
ਤੇ ਉਹ ਮੈਨੂੰ ਨਾ ਬਾਰ-ਬਾਰ ਕਹਿੰਦੇ ਸੀ ਕਿ ਯਾਰ ਤੂੰ ਸਾਡਾ ਵਿਆਹ ਨਾ ਖਰਾਬ ਕਰੀਂ। ਬੜੇ ਬਦਤਮੀਜ਼ੀ ਨਾਲ ਬੋਲੀ, ਅਸੀਂ ਸਕੂਟਰੀ ਲਾਣੀ ਹੁੰਦੀ ਆ ਅੰਦਰ, ਤੁਸੀਂ ਇੱਦਾਂ, ਬੜੇ ਮਤਲਬ ਕਿ ਬਹੁਤ ਅਹ, ਗੰਦੇ ਬਿਹੇਵ ਨਾਲ ਬੋਲੀ। ਚਲ ਮੈਂ ਉਹਨੂੰ ਭੈਣ ਕਹਿੰਦਾ, ਮੈਂ ਤਾਂ ਵੀ ਨਹੀਂ ਕੁਛ ਕਿਹਾ ਉਹਨੂੰ, ਠੀਕ ਆ। ਉਹ ਪਰੇ ਬਹਿ ਕੇ ਸ਼ਰਾਬ ਪੀਂਦੇ ਪਏ ਸੀਗੇ ਸਾਰੇ ਜਣੇ, ਸਮੈਕ ਸਮੂਕ ਪੀਂਦੇ ਸਾਰੇ ਜਣੇ ਕੋਠੇ ਬਹਿ ਕੇ। ਉਹ ਮੇਰੇ ਮਨ- ਜੇ ਮੈਨੂੰ ਪਤਾ ਹੁੰਦਾ ਨਾ ਮੇਰੇ ਪਾਪਾ ਨੇ ਇੰਨੀ ਗੱਲ ਕਹੀ ਆ ਕਿ ਮੈਂ ਕੁਛ ਖਾ ਲੈਣਾ ਵਾ, ਤੇ ਮੈਂ ਸਰ ਉਹਨਾਂ ਨੂੰ ਜਾਣ ਹੀ ਨਹੀਂ ਦੇਣਾ। ਇਹਨਾਂ ਨੇ ਬਾਅਦ ਦੇ ਵਿੱਚ, ਤੇਰਾ ਪਿਓ ਵੀ ਸਾਡੇ ਥੱਲੇ ਲੰਮੇ ਪਏਗਾ, ਤੇਰੀ ਮਾਂ ਵੀ ਸਾਡੇ ਥੱਲੇ ਲੰਮੇ ਪਏਗੀ, ਤੈਨੂੰ ਇਹੋ ਜਿਹਾ ਠੋਕਾਂਗੇ, ਕਹਿੰਦਾ ਤੂੰ ਜ਼ਿੰਦਗੀ 'ਚ ਦੋ ਸਾਲ ਤਿੰਨ ਸਾਲ ਬਾਹਰ ਨਹੀਂ ਆ ਸਕੇਗਾ।
ਕਿ ਮੇਰਾ ਮੁੰਡਾ ਛੱਡ ਦਿਓ, ਨਹੀਂ ਤੇ ਮੈਂ ਕੋਈ ਖਾ ਕੇ ਮਰ ਜਾਣਾ। ਤੇ ਉਹਨਾਂ ਨੇ ਕਿਹਾ ਨਹੀਂ ਛੱਡਣਾ, ਇਹ ਜਾ ਖਾ, ਮਰਨਾ ਤੇ ਮਰ ਜਾ। ਉਹਦੇ ਦੁੱਖੋਂ ਆਣ ਕੇ ਉਹਨੇ ਦਵਾਈ ਖਾ ਲਈ।
ਨੀਰੂ ਸ਼ਰਮਾ ਨੀਰੂ ਸ਼ਰਮਾ।
ਕੀ ਗੱਲ ਹੋਈ ਸਾਰੀ?
ਗੱਲ ਇਹ ਹੋਈ ਹੈ ਕਿ ਮੇਰਾ ਬੇਟਾ ਈ ਰਿਕਸ਼ਾ ਚਲਾਉਂਦਾ ਤੇ ਮਤਲਬ ਆਪਣੀ ਨੇਕ ਕਮਾਈ ਕਰਦਾ ਤੇ ਉਹ ਆ ਰਿਹਾ ਸੀ ਅ, ਗਲੀ ਦੇ ਵਿੱਚ ਇੱਕ ਲੜਕਾ, ਕਿਸੇ ਨੇ ਸ਼ਰਾਬ ਪੀਤੀ ਹੋਈ ਸੀ ਤੇ ਉਹ ਗਾਲਾਂ ਕੱਢ ਰਿਹਾ ਸੀ ਤੇ ਉਧਰੋਂ ਉਹ ਆ ਰਿਹਾ ਸੀ, ਉਹ ਤੇ ਚਲਾ ਗਿਆ ਜਿਨ੍ਹਾਂ ਨੇ ਗਾਲਾਂ ਜਿਹਨੇ ਗਾਲਾਂ ਕੱਢੀਆਂ ਤੇ ਪਕੜਿਆ ਆਇਆ ਗਿਆ ਤੇ ਉਹਨਾਂ ਨੇ ਫੜ ਕੇ ਬਹੁਤ ਮਾਰਿਆ ਕਿ ਲਵ ਤੂੰ ਕੀਤਾ ਹੈ ਕੁਛ ਸਾਰਾ? ਤੇ ਲਵ ਕਹਿੰਦਾ ਵੀ ਮੈਂ ਨਹੀਂ ਕੀਤਾ। ਕਹਿੰਦਾ ਨਹੀਂ ਤੁਸੀਂ ਕੀਤਾ, ਕਿੱਦਾਂ ਨਹੀਂ ਕੀਤਾ? ਉਹਨਾਂ ਨੇ ਫੜ ਕੇ ਇੰਨਾ ਕੁ ਕੁੱਟਿਆ, ਇੰਨਾ ਕੁ ਕੁੱਟਿਆ ਕਿ ਫਿਰ ਇਹਦੇ ਪਾਪਾ ਬਾਹਰ ਆ ਗਏ, ਮਤਲਬ ਅਸੀਂ ਦੌੜੇ ਆਏ ਬਾਹਰ ਤੇ ਉਹਨਾਂ ਨੇ ਆਪ- ਇਹਨਾਂ ਨੂੰ ਵੀ ਝੰਜੋੜਿਆ ਕਿ ਉਹ ਕਹਿੰਦੇ ਕਿ ਮੇਰਾ ਕੀ ਕਸੂਰ ਹੈਗਾ ਵਾ ਤੇ ਤੁਸੀਂ ਇਹਨੂੰ ਛੱਡ ਦਿਓ, ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ, ਨਹੀਂ ਤੇ ਮੈਂ ਕੁਝ ਖਾ ਕੇ ਤੇ ਮੈਂ ਕਰ ਲੈਣਾ। ਉਹ ਅੱਗੋਂ ਕਹਿੰਦੇ ਵੀ ਕਰ ਲੋ, ਜੋ ਕਰਨਾ ਕਰ ਲੋ। ਤੇ ਉਹਨਾਂ ਨੇ ਜਾ ਕੇ ਬਥੇਰਾ ਅਸੀਂ ਛੁਡਾਇਆ, ਪਰ ਉਹ ਮੈਨ- ਮੈਨੂੰ ਵੀ ਉਹਨਾਂ ਨੇ, ਉਹਨਾਂ ਦੇ ਮਤਲਬ ਕਿ ਪਾਪਾ ਨੇ ਗਾਲਾਂ ਕੱਢੀਆਂ ਆ, ਅਹ, ਅਹ, ਰਾਜੂ ਦੇ ਰਾ- ਰਾਜ ਕੁਮਾਰ ਭਾਜੀ ਨੇ ਗਾਲਾਂ ਕੱਢੀਆਂ ਮੈਨੂੰ ਵੀ, ਕਹਿੰਦੇ ਜਾ ਦੌੜ ਜਾਓ ਤੁਸੀਂ ਵੀ। ਤੇ ਫਿਰ ਮੈਂ ਆ ਗਈ ਤੇ ਮੈਨੂੰ ਮੈਨੂੰ ਇਹਨਾਂ ਨੇ ਆਵਾਜ਼ ਮਾਰੀ, ਕਹਿੰਦੇ ਆ ਜਾ ਆ ਜਾ। ਮੈਂ ਇਹਨਾਂ ਦੇ ਸਿਰ ਚੜ੍ਹ ਕੇ ਕੁਝ ਖਾ ਲਿਆ ਵਾ। ਤੇ ਜਦੋਂ ਮੈਂ ਘਰ ਪਹੁੰਚੀ ਤੇ ਵਾਕਈ ਉਹਨਾਂ ਨੇ ਕੁਝ ਕਰ ਲਿਆ ਸੀ। ਇਹ ਨਹੀਂ ਮੈਨੂੰ ਪਤਾ ਵੀ ਖਾਧਾ ਇਹਨਾਂ ਨੇ ਜ਼ਰੂਰ ਹੈ, ਉਸੇ ਵੇਲੇ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ। ਤੇ ਮੈਨੂੰ ਹੁਣ ਇਨਸਾਫ ਮਿਲਣਾ ਚਾਹੀਦਾ ਹੈ ਕਿ ਕਿ ਮਤਲਬ ਕਿ ਕੀ ਕਸੂਰ ਸੀਗਾ ਉਹਨਾਂ ਦਾ, ਮਾਰਦੇ ਕਿਉਂ ਸੀ? ਜਦੋਂ ਉਹਨਾਂ ਨੇ ਕਿਹਾ ਸੀਗਾ ਮੇਰੇ ਪਤੀ ਨੇ, ਇਹ ਪਾਰਟੀ ਕਰ ਰਹੇ ਸੀ, ਸ਼ਰਾਬਾਂ ਸ਼ਰੂਬਾਂ ਪੀ ਕੇ ਇਹਨਾਂ ਨੇ ਮੇਰੇ ਬੇਟੇ ਤੇ ਅਟੈਕ ਕੀਤਾ ਵਾ, ਮਤਲਬ ਜਿਸ ਤਰ੍ਹਾਂ ਕਿ ਕੁੱਟਿਆ ਬਹੁਤ ਹੈ ਇਹਨਾਂ ਦੇ। ਹਾਂਜੀ, ਉਹ ਵਿਆਹ ਦਾ ਕੋਈ ਪ੍ਰੋਗਰਾਮ ਸੀਗਾ, ਪਾਰਟੀ, ਅਹ ਸ਼ਰਾਬਾਂ ਪੀ ਕੇ ਮਤਲਬ ਕਿ।
ਇਹ ਤੁਹਾਡੇ ਗਵਾਂਢੀ ਨੇ?
ਹਾਂਜੀ ਹਾਂਜੀ, ਸਾਡੇ ਗੁਆਂਢੀ ਆ, ਮਤਲਬ ਗਲੀ ਦੇ ਵਿੱਚ ਹੀ ਆ, ਮਤਲਬ ਗੁਆਂਢੀ ਆ ਮਤਲਬ। ਹਾਂਜੀ ਹਾਂਜੀ, ਬਾਹਰੋਂ ਵੀ ਆਏ ਹੋਏ ਸੀਗੇ ਲੋਕ ਤੇ ਸਾਰੇ ਇਹਨ- ਇਹਨੂੰ ਪੈ ਗਏ। ਮੇਰੇ ਬੇਟੇ ਨੂੰ ਇੰਨਾ ਕੁ ਕੁੱਟਿਆ ਕਿ ਇਹਨਾਂ ਇਹਦੇ ਪਾਪਾ ਕੋਲੋਂ ਬਰਦਾਸ਼ਤ ਨਹੀਂ ਹੋਇਆ। ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਛੱਡ ਦਿਓ, ਅਹ ਮੈਂ ਨਹੀਂ ਤੇ ਮੈਂ ਤੁਹਾਡੇ ਸਿਰ ਖਾ ਕੇ ਕੁਛ ਵੀ ਮਰ ਜਾਣਾ। ਉਹ ਅੱਗੋਂ ਕਹਿੰਦੇ ਕਿ ਮਰ ਜਾਓ। ਅਸੀਂ ਇਹ ਹੈਗੀ ਆ ਜੀ ਆਪਣਾ ਸੰਡੇ ਇੱਕ ਤਰੀਕ ਦੀ ਆ। ਮੈਂ ਹੁਣ ਇਨਸਾਫ ਚਾਹੁੰਦੀ ਆ ਕਿ ਜੇ ਮੇਰੇ ਬੇਟੇ ਨੂੰ ਮਤਲਬ ਕਿ ਇਹ ਕੋਈ ਮਤਲਬ ਐਕਸ਼ਨ ਨਹੀਂ ਲੈ ਰਹੇ ਹੈਗੇ ਤੇ ਇਹਨਾਂ ਦੇ ਪਿੱਛੇ ਮੇਰੇ ਪਤੀ ਦੀ ਜਾਨ ਗਈ ਹੈ, ਤੇ ਇਹਨਾਂ ਨੂੰ ਮੈਂ- ਸਾਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਕਿ ਇਹਨਾਂ ਨੂੰ ਪਕੜਿਆ ਜਾਏ। ਹਾਂਜੀ, ਛੇ ਬੰਦਿਆਂ ਦੇ ਨਾਮ ਹੈਗੇ। ਜੇ ਇਹਨਾਂ ਨੂੰ ਤੁਸੀਂ ਅਰੈਸਟ ਨਾ ਕੀਤਾ ਤੇ ਇਸ ਤਰ੍ਹਾਂ ਦੇ ਮੇਰੇ ਫਿਰ ਪਰਿਵਾਰ ਨੂੰ ਵੀ ਖਤਰਾ ਔਰ ਮੇਰੀ ਵੀ ਜਾਨ ਨੂੰ ਖਤਰਾ ਹੈ। ਇਹਨਾਂ ਨੂੰ ਵੀ ਸਾਨੂੰ ਇਨਸਾਫ ਦਿਵਾਓ।
ਔਰ ਜ਼ਰੂਰ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਇਨਸਾਫ ਨਹੀਂ ਮਿਲੇਗਾ ਤੇ ਮੈਂ ਵੀ ਇਹਨਾਂ ਦੇ ਸਿਰ ਚੜ੍ਹ ਕੇ ਕੁਝ ਖਾ ਕੇ ਮਰ ਜਾਊਂਗੀ।
ਸਰ, ਮੇਰਾ ਨਾਮ ਲਵ ਸ਼ਰਮਾ ਹੈ ਜੀ, ਮੈਂ ਭਿੰਡਰਲੇ ਗਲੀ ਦਾ ਨਿਵਾਸੀ ਹਾਂ, ਠੀਕ ਹੈ। ਜਹਾਜ਼ ਚੌਂਕ 'ਚ ਮੇਰੀ ਦੁਕਾਨ ਆ, ਲਵ ਸ਼ੱਕਰ ਪੇਅਰ, ਠੀਕ ਹੈ ਜੀ।
ਕੀ ਗੱਲ ਕੀ ਹੋਈ?
ਗੱਲ ਇੱਦਾਂ ਹੋਈ ਸਰ ਕਿ ਨਾ ਸਾਡੇ ਨਾ ਅਹ, ਨਾਲ ਹੀ ਘਰ ਦਾ ਮੁੰਡੇ ਆਪਣੇ ਭਰਾ ਹੀ ਆ, ਉਹਨਾਂ ਦਾ ਫੰਕਸ਼ਨ ਹੈਗਾ ਘਰ ਕੋਈ, ਉਹਦਾ ਵਿਆਹ ਸੀ ਉਹਦਾ, ਤੇ ਉਹ ਮੈਨੂੰ ਨਾ ਬਾਰ-ਬਾਰ ਕਹਿੰਦੇ ਕਿ ਯਾਰ ਤੂੰ ਸਾਡਾ ਵਿਆਹ ਨਾ ਖਰਾਬ ਕਰੀ, ਸਾਡਾ ਵਿਆਹ ਨਾ ਖਰਾਬ ਕਰੀ। ਤੇ ਮੈਂ ਉਹਨਾਂ ਨੂੰ ਅੱਗੋਂ ਕਹਿਣਾ, ਮੈਂ ਯਾਰ ਮੈਂ ਕਿ- ਕਿਹੜੀ ਗੱਲੋਂ ਤੁਹਾਡਾ ਵਿਆਹ ਖਰਾਬ ਕਰਨਾ?
ਕੌਣ ਕਹਿੰਦੇ?
ਸਚਿਨ ਤੇ ਇਹ ਸਚਿਨ ਦਾ ਡੈਡੀ, ਠੀਕ ਹੈ। ਤੇ ਚਾਚੀ ਵੀ ਮੇਰੀ ਕਹਿੰਦੀ ਸੀ, ਮੇਰੇ ਉਹ ਮੈਂ ਮੈਂ ਉਹਨਾਂ ਨੂੰ ਚਾਚੀ ਕਹਿੰਦਾ ਸੀਗਾ ਕਿਉਂਕਿ ਸਾਡੇ ਲਾਗੇ ਰਹਿੰਦੇ ਸੀ ਨਾ, ਤੇ ਸ਼ੁਰੂ ਤੋਂ ਬੜਾ ਪਿਆਰ ਬੜਾ ਸੀ ਉਹਨਾਂ ਨਾਲ। ਤੇ ਬਾਅਦ ਦੇ ਵਿੱਚ ਨਾ ਇਹ ਇਹਨਾਂ ਨੇ ਚਲੋ ਗੱਡੀਆਂ ਲਾਈ ਦੀਆਂ ਦੋ ਆਪਣੇ ਘਰ ਦੇ ਬਾਹਰ ਪਿੱਛੇ ਮੋੜ ਤੇ ਵੀ ਇਹਨਾਂ ਦਾ ਇੱਕ ਘਰ ਆ, ਠੀਕ ਆ, ਕੇਵਲ ਉਹਨਾਂ ਦਾ ਸੁਨਿਆਰੇ ਦਾ, ਉਹਨਾਂ ਨੇ ਦੋ ਗੱਡੀਆਂ ਲਾਈ ਦੀਆਂ। ਚਲੋ ਮੈਂ ਆਪਣਾ ਜਾ ਕੇ ਨਾ ਆਟੋ ਲਾਤਾ, ਠੀਕ ਹੈ। ਤੇ ਜਿਹੜੀ ਕੇਵਲ ਦੀ ਨੂੰਹ ਸੀ ਨਾ ਵੱਡੀ ਸਨੀਪਿਕਾ, ਠੀਕ ਹੈ, ਉਹਨੇ ਪਤਾ ਕੀ ਕੀਤਾ ਆ ਕੇ, ਮੈਂ ਚੁੱਪ ਕਰਕੇ ਆਟੋ ਲਾ ਕੇ ਤੇ ਆਪਣੇ ਘਰ ਚਲਾ ਗਿਆ, ਠੀਕ ਆ। ਮੇਰੀ ਆਦਤ ਸੀ ਨਾ ਰੋਟੀ ਰਾਟੀ ਖਾ ਕੇ ਮੈਂ ਰਾਤ ਨੂੰ ਫੇਰ ਨਿਕਲਦਾ ਨਾ ਘਰੋਂ ਬਾਹਰ ਨੌ ਸਾਢੇ ਨੌ ਦਸ ਵਜੇ। ਉਹਨੇ ਨਾ ਮੇਰਾ ਆਟੋ ਨਾ ਧੱਕਾ ਮਾਰ ਕੇ ਨਾ ਪਿੱਛੇ ਕਰ ਛੱਡਿਆ, ਠੀਕ ਆ। ਤੇ ਮੈਂ ਜਦੋਂ ਆ ਕੇ ਵੇਖਿਆ, ਮੈਂ ਕਿਹਾ ਯਾਰ ਮੇਰਾ ਆਟੋ ਪਿੱਛੇ ਕਿਹਨੇ ਕੀਤਾ, ਯਾਨੀ ਕਿ ਉੱਥੇ ਸੜਕ ਦੇ ਵਿੱਚ ਲਾਤਾ, ਕੈਮਰੇ ਲੱਗੇ ਦੇ, ਤੁਸੀਂ ਵੀਡੀਓ ਵੀ ਕਢਾ ਸਕਦੇ ਸਾਰੀ। ਤੇ ਚਲੋ ਬੜੇ ਬਦਤਮੀਜ਼ੀ ਨਾਲ ਬੋਲੀ, ਅਸੀਂ ਸਕੂਟਰੀ ਲਾਣੀ ਹੁੰਦੀ ਆ ਅੰਦਰ, ਤੁਸੀਂ ਇੱਦਾਂ, ਬੜੇ ਮਤਲਬ ਕਿ ਬਹੁਤ ਅਹ, ਗੰਦੇ ਬਿਹੇਵ ਨਾਲ ਬੋਲੀ। ਚਲ ਮੈਂ ਉਹਨੂੰ ਭੈਣ ਕਹਿੰਦਾ, ਮੈਂ ਤਾਂ ਵੀ ਨਹੀਂ ਕੁਛ ਕਿਹਾ ਉਹਨੂੰ, ਚੁੱਪ ਕਰਕੇ ਮੈਂ ਚਲਾ ਗਿਆ। ਸਚਿਨ ਨੂੰ ਮੈਂ ਆਵਾਜ਼ ਮਾਰੀ ਜਾ ਕੇ, ਜਿਹਦੇ ਇਹ ਭਰਾ ਦਾ ਛੋਟੇ ਦਾ ਵਿਆਹ ਸੀ ਤੇ ਉਹ ਵੱਡੇ ਭਰਾ ਦਾ ਵਿਆਹ ਸੀ ਸਚਿਨ ਦੇ, ਉਹਨੂੰ ਮੈਂ ਆਵਾਜ਼ ਮਾਰੀ, ਮੈਂ ਸਚਿਨ ਮੇਰਾ ਭਰਾ ਇੱਦਾਂ ਇੱਦਾਂ ਗੱਲਬਾਤ ਹੋਈ ਆ। ਕਹਿੰਦੇ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਯਾਰ, ਤੂੰ ਦੋ ਦਿਨ ਨਾ ਆਟੋ ਨਾ ਲਾ ਨਾ ਲਾ। ਮੈਂ ਕਿਹਾ ਯਾਰ ਮੈਂ ਚਾਰਜ ਲਾਉਣਾ ਹੁੰਦਾ, ਮੈਂ ਚਾਰਜ ਤੇ ਘਰ ਹੀ ਲਾਵਾਂਗਾ ਕਿ ਬ- ਬਾਹਰ ਕਿਤੇ ਲਾਵਾਂਗਾ ਚਾਰਜ? ਆਟੋ ਚਾਰਜ ਕਰਾਂਗਾ ਤਾਂ ਹੀ ਚਲਾਵਾਂਗਾ। ਚਲੋ ਇਹ ਗੱਲਬਾਤ ਹੋ ਗਈ। ਫੇਰ ਨਾ ਸਾਡੀ ਗਲੀ ਦੇ ਅ, ਅ, ਉਸ ਤੋਂ ਅਗਲੇ ਦਿਨ ਨਾ ਇੱਕ ਨਾ ਚਾਹ
ਹੁਣ ਕੀ ਹੋਇਆ? ਹੁਣ ਰਾਤ ਗੱਲ ਕੀ ਹੋਈ ਹੈ? ਹੋਇਆ
ਰਾਤ ਕੋਈ ਗੱਲ ਨਹੀਂ ਹੋਈ ਸਰ, ਮੈਂ ਉਹੀ ਉਸ ਉਸ ਦਿਨ ਦੀ ਹੀ ਗੱਲ ਦੱਸਣ ਲੱਗਾ ਜਿਸ ਦਿਨ ਲੜਾਈ ਹੋਈ ਆ। ਤੇ ਨਾ ਉਹ ਜੇ ਰੋਡ ਤੇ ਮੁੰਡਾ ਇੱਕ ਚਾਹ ਵਾਲਾ, ਉਹ ਗਾਲਾਂ ਗੂਲਾਂ ਜੀਆਂ ਬੜੀਆਂ ਕੱਢਦਾ ਵਾ, ਤੇ ਉਹ ਗਾਲਾਂ ਕੱਢਦਾ ਪਿਆ ਸੀਗਾ। ਤੇ ਉਦੋਂ ਮੈਂ ਇੱਕ ਗੱਲ ਨਹੀਂ ਕੱਢੀ ਸੀ ਉਦੋਂ ਸਰ ਗਲੀ ਦੇ ਵਿੱਚ ਕੋਈ ਵੀ, ਠੀਕ ਹੈ। ਉਹ ਆ ਕੇ ਉਹਨੇ ਗਾਲ ਗੂਲ ਕੱਢੀਆਂ ਬੜੀਆਂ, ਉਹਨਾਂ ਨੂੰ ਲੱਗਿਆ ਰੇਲ ਇਹ ਲਵ ਕੱਢਣ ਡਿਆ ਗਾਲਾਂ, ਠੀਕ ਆ। ਉਹ ਪਰੇ ਬਹਿ ਕੇ ਸ਼ਰਾਬ ਪੀਂਦੇ ਪਏ ਸੀਗੇ ਸਾਰੇ ਜਾਣੇ, ਸਮੈਕ ਸਮੂਕ ਪੀਂਦੇ ਸਾਰੇ ਜਾਣੇ ਕੋਠੇ ਬੈਠ ਕੇ ਉਹ। ਤੇ ਆ ਕੇ ਜਦੋਂ ਮੈਂ ਆਟੋ ਲਾਇਆ ਤੇ ਉਹਨੂੰ ਮੈਂ ਵੈਸੇ ਇਹ- ਇਹ ਪੁੱਛਿਆ, ਉਹਦੇ ਖੂਨ ਲੱਗੇ ਦਾ ਸੀ ਇੱਥੇ, ਉਹ ਡਿੱਗੇ ਦਾ ਸੀਗਾ ਮੁੰਡਾ ਰਮੇਸ਼ ਟੀ ਸਟਾਲ ਵਾਲਾ। ਉਹਨੂੰ ਮੈਂ ਪੁੱਛਿਆ, ਮੈਂ ਤੇਰੇ ਯਾਰ ਇਹ ਖੂਨ ਲੱਗੇ ਦਾ ਵਾ, ਕਿਹੜੇ ਭੈਣ ਚੋ ਨੇ ਤੈਨੂੰ ਮਾਰਿਆ ਵਾ? ਆ ਮੇਰੇ ਪਾਪਾ ਨੂੰ। ਤੇ ਮੇਰੇ ਪਾਪਾ ਨੇ ਮੇਰੇ ਮਨ- ਜੇ ਮੈਨੂੰ ਪਤਾ ਹੁੰਦਾ ਨਾ ਮੇਰੇ ਪਾਪਾ ਨੇ ਇੰਨੀ ਗੱਲ ਕਹੀ ਆ ਕਿ ਮੈਂ ਕੁਝ ਖਾ ਲੈਣਾ ਵਾ, ਤੇ ਮੈਂ ਸਰ ਉਹਨਾਂ ਨੂੰ ਜਾਣ ਹੀ ਨਹੀਂ ਦੇਣਾ। ਇਹਨਾਂ ਨੇ ਬਾਅਦ ਦੇ ਵਿੱਚ ਮੈਨੂੰ ਕਿਹਾ, ਕੇਵਲ ਸੁਨਿਆਰੇ ਨੇ ਮੈਨੂੰ ਸ- ਕਿਹਾ ਆਹ ਮੇਰੇ ਸੂਰਜ ਮੱਥੇ ਲੱਗਣ ਲੱਗਾ, ਕਹਿੰਦਾ ਤੇਰਾ ਪਿਓ ਵੀ ਸਾਡੇ ਥੱਲੇ ਲੰਮੇ ਪਏਗਾ, ਤੇਰੀ ਮਾਂ ਵੀ ਸਾਡੇ ਥੱਲੇ ਲੰਮੇ ਪਏਗੀ, ਤੈਨੂੰ ਇਹੋ ਜਿਹਾ ਠੋਕਾਂਗੇ, ਕਹਿੰਦਾ ਤੂੰ ਜ਼ਿੰਦਗੀ 'ਚ ਦੋ ਸਾਲ ਤਿੰਨ ਸਾਲ ਬਾਹਰ ਨਹੀਂ ਆ ਸਕੇਗਾ। ਜੇ ਇੰਨੀ ਗੱਲ ਜਦੋਂ ਮੇਰੀ ਮਾਂ ਵੱਲੋਂ ਕਹੀ, ਫੇਰ ਮੈਂ ਗਾਲਾਂ ਕੱਢੀਆਂ ਸਰ। ਸਰ ਮੈਨੂੰ ਤਾਂ ਨਾਲ ਹੀ ਇਹਨਾਂ ਨੇ ਮੁਲਾਜ਼ਮਾਂ ਨੂੰ ਚੁਕਾ ਕੇ ਤੇ ਮੈਨੂੰ ਥਾਣੇ ਲੈ ਗਏ, ਠੀਕ ਹੈ। ਉੱਥੇ ਮੈਨੂੰ ਹਵਾਲਾ 'ਚ ਬੰਦ ਕਰਤਾ, ਠੀਕ ਹੈ। ਬਾਅਦ 'ਚ ਮੈਨੂੰ ਨਹੀਂ ਕੀ ਪਤਾ ਮੇਰੇ ਪਿਓ ਨਾਲ ਕੀ ਹੋਇਆ। ਮੈਨੂੰ ਤੇ ਅਗਲੇ ਦਿਨ ਤਿੰਨ ਚਾਰ ਵਜੇ ਪਤਾ ਲੱਗਾ ਕਿ ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਆ। ਡੈਥ ਤੇ ਉਹਨਾਂ ਦੀ ਸਵੇਰ ਦੀ ਹੋ ਗਈ ਦੀ। ਇਹਨਾਂ ਤੇ ਹੋਇਆ, ਕੇਵਲ ਤੇ ਹੋਇਆ ਜੇ, ਤੇ ਕੀ ਕਹਿੰਦੇ ਆ, ਕੇਵਲ, ਰੋਬਿਨ, ਰਾਹੁਲ ਸੁਨਿਆਰਾ ਵਾ, ਉਹ ਆਸਟ੍ਰੇਲੀਆ ਤੋਂ ਆਏ ਦਾ ਵਾ। ਬਦਮਾਸ਼ੀ ਉਹਨੇ ਕੀਤੀ ਜੇ ਸਭ ਤੋਂ ਸਭ ਤੋਂ ਵੱਧ। ਆਹੀ ਸਰ, ਇਹੀ ਚਾਹੁੰਦੇ ਇਨਸਾਫ ਦੇ ਦਿਓ, ਜੇ ਨਹੀਂ ਇਨਸਾਫ ਦੇਣਾ ਤੇ ਲਿਖ ਕੇ ਦੇ ਦਿਓ ਕਿ ਮੈਂ ਵੀ ਕੋਈ ਕਾਰਵਾਈ ਕਰਾਂਗਾ। ਨਹੀਂ, ਰਾਜੂ ਤੇ ਹੋਇਆ, ਪ੍ਰਿੰਸ ਪ੍ਰਿੰਸ ਦਾ ਹੀ ਨਾਂ ਨਹੀਂ ਲਿਖਾਇਆ ਕਿਉਂਕਿ ਉਹਦਾ ਵਿਆਹ ਸੀ, ਉਹਦੀ ਚਲੋ ਗਲਤੀ ਹੈਗੀ, ਜਿਹੜੀ ਉਹਦੀ ਘਰ ਕੁੜੀ ਆਣੀ ਉਹਦੀ ਕਿੰਨੀ ਨਾ ਗਲਤੀ ਕੋਈ।
ਇਹਦਾ ਪਰਚਾ ਹੋਇਆ ਜਿਹੜੇ ਬੰਦੇ?
ਭਤੀਜੇ ਉਹਦੇ।
ਅੱਛਾ, ਕੇਵਲ।
ਕੇਵਲ ਤੇ ਰਾਜੂ ਦੋ ਭਰਾ ਵਾ, ਅੱਗੋਂ ਉਹਨਾਂ ਦੇ ਦੋ ਦੋ ਬੇਟੇ ਆ। ਤੇ ਸਰ ਮੈਂ ਰੋਜ਼ ਹੀ ਖਿਲਾਰਦਾ ਸੀਗਾ, ਜੇ ਉਹਨਾਂ ਦੀ ਗੱਡੀ ਲੱਗੀ ਵੀ ਹੁੰਦੀ ਸੀ, ਉਹ ਮੈਨੂੰ ਕਹਿੰਦੇ ਸੀ ਪਰੇ ਕਰ ਲੈ, ਮੈਂ ਪਰੇ ਕਰ ਲੈਂਦਾ ਸੀਗਾ। ਝਗੜੇ ਦਾ ਕਾਰਨ ਇਹੀ ਹੋਇਆ, ਜਿਹੜੀਆਂ ਉਹ ਗਾਲਾਂ ਕੱਢਣ ਡਏ ਸੀ, ਇਹਨਾਂ ਨੂੰ ਇਹ ਲੱਗਾ ਕਿ ਲਵ ਕੱਢਣ ਡਿਆ ਵਾ। ਲੱਗਦੀ ਇਹਨਾਂ ਨਾਲ ਹੀ ਮੇਰੀ, ਪਹਿਲੇ ਮੇਰੀ ਯਾਰੀ ਦੋਸਤੀ ਹੁੰਦੀ ਸੀ ਇਹਨਾਂ ਨਾਲ ਸਾਰੇ।
ਮਾਮਲਾ ਇੱਕ ਦੋ ਵੀਹ ਸੌ ਛੱਬੀ ਨੂੰ ਇੱਕ ਸਾਨੂੰ ਮੈਸੇਜ ਆਇਆ ਸੀ ਕਿ ਲੜਾਈ ਝਗੜਾ ਹੋ ਰਿਹਾ ਉੱਥੇ, ਤੇ ਉੱਥੇ ਅਸੀਂ ਗਏ ਆ। ਝਗੜੇ ਸੰਬੰਧੀ ਆਪਾਂ ਗਏ ਆ ਉੱਥੇ, ਪੁੱਛ ਗਿੱਛ ਕੀਤੀ ਆ, ਬੰਦਾ ਮੁੰਡਾ ਵੀ ਲਿਆਂਦਾ ਫੜ ਕੇ। ਉਹ ਬਾਅਦ 'ਚ ਸਾਨੂੰ ਪਤਾ ਲੱਗਾ ਕਿ ਇਹਨਾਂ ਦਾ ਪਹਿਲਾਂ ਲੜਾਈ ਝਗੜਾ ਹੋ ਚੁੱਕਾ ਸੀਗਾ ਤੇ ਕੇਵਲ ਵਰਮਾ ਦੇ ਘਰ ਤੇ ਰਜਿੰਦਰ ਕੁਮਾਰ ਦਾ ਨਾਲ ਨਾਲ ਘਰ ਆ, ਹਨਾ, ਗਲੀ 'ਚ ਝਗੜਾ ਹੋਇਆ ਸੀਗਾ। ਰਜਿੰਦਰ ਕੁਮਾਰ ਸਿਆਣੀ ਉਮਰ ਦਾ ਸੀਗਾ, ਉਹਨੇ ਆਪਣੇ ਮੁੰਡੇ ਨੂੰ ਛਡਾਉਣ ਦੀ ਖਾਤਰ ਉਹਨੂੰ ਕਿਹਾ ਦੂਜੀ ਪਾਰਟੀ ਨੂੰ ਕਿ ਮੇਰਾ ਮੁੰਡਾ ਛੱਡ ਦਿਓ, ਨਹੀਂ ਤੇ ਮੈਂ ਕੋਈ ਖਾ ਕੇ ਮਰ ਜਾਣਾ। ਤੇ ਉਹਨਾਂ ਨੇ ਕਿਹਾ ਕਿ ਨਹੀਂ ਛੱਡਣਾ, ਇਹ ਜਾ ਖਾ ਮਰਨਾ ਤੇ ਮਰ ਜਾ। ਤੇ ਉਹਦੇ ਦੁੱਖੋਂ ਆਣ ਕੇ ਉਹਨੇ ਦਵਾਈ ਖਾ ਲਈ। ਚਾਰ ਜਣਿਆਂ ਦਾ ਪਰਚਾ ਹੋਇਆ ਜੀ। ਉਹਨਾਂ ਦਾ ਨਾਂ ਜੀ ਕੇਵਲ ਵਰਮਾ, ਰਾਜਕੁਮਾਰ, ਸਚਿਨ ਤੇ ਰੋਬਿਨ।
ਇਹ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਨਾਲ ਹੀ ਪਿੰਡ ਵਾਲੀ ਗਲੀ, ਓਂਕਾਰ ਨਗਰ ਮੁਹੱਲਾ, ਗੁਰਦਾਸਪੁਰ ਦੇ ਰਹਿਣ ਵਾਲੇ। ਝਗੜਾ ਉੱਥੇ ਹੀ ਉਹਨਾਂ ਦੇ ਘਰ ਦੀ ਗਲੀ ਦੇ ਵਿੱਚ ਹੀ ਹੋਇਆ। ਇਹ ਝਗੜਾ ਕੋਈ ਇਹਨਾਂ ਦਾ ਪੁਰਾਣੀ ਗੱਲ ਹੋਈ ਸੀ ਪਹਿਲਾਂ ਕੋਈ, ਤੇ ਅੱਜ ਤੇ ਇਹਨਾਂ ਨੇ ਕਹਿੰਦੇ ਸੀ ਮੈਂ ਈ ਰਿਕਸ਼ਾ ਆਪਣੇ ਘਰ ਚਾਰਜ ਲਾਣਾ ਸੀਗਾ ਤੇ ਉਹ ਰਾਹ 'ਚ ਗੱਡੀਆਂ ਖੜੀਆਂ, ਉਹਨਾਂ ਨੂੰ ਗੱਡੀ ਸਾਈਡ ਤੇ ਕਰਨ ਨੂੰ ਕਿਹਾ ਤੇ ਬਸ ਉੱਥੋਂ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ। ਉਹ ਤੋਂ ਪਹਿਲਾਂ, ਸਾਡੇ ਤੋਂ ਜਾਣ ਤੋਂ ਪਹਿਲਾਂ ਹੋ ਚੁੱਕਾ ਹੈ ਨਾ ਜੋ ਵੀ ਹੋਣਾ। ਅਸੀਂ ਤੇ ਫਿਰ ਹੁਣ ਇਹਦੇ ਲੜਾਈ ਝਗੜੇ ਦੇ ਸੰਬੰਧੀ ਐਫ ਆਈ ਆਰ ਦਰਜ ਹੋ ਗਈ ਹੈ। ਅਜੇ ਅਰੈਸਟ ਨਹੀਂ ਪਈ ਕਿਸੇ ਦੀ। ਤੇ ਨੀਰੂ ਸ਼ਰਮਾ ਹੈਗੀ ਆ ਰਜਿੰਦਰ ਕੁਮਾਰ ਦੀ ਪਤਨੀ, ਤੇ ਬਿਆਨਾਂ ਦਾ ਪਰਚਾ ਹੋਇਆ।